ਘਰਦੇ ਨੂੰ ਕੈਂਸਰ ਹੋ ਗਿਆ ਸੀ, ਪੈਸਾ ਬੇਹਿਸਾਬ ਲੱਗ ਗਿਆ, ਕਰਜ਼ਾ ਚੜ ਗਿਆ ਸਿਰ ਤੇ, ਫਿਰ ਆਹ ਕੰਮ ਕਰਨਾ ਪਿਆ, ਰੋਟੀ ਤੇ ਖਾਣੀ ਹੈ। ਇੱਕ ਮਹੀਨਾ ਰੋਟੀ ਨਹੀਂ ਸੀ ਖਾਧੀ, ਨਾ ਚਾਹ ਪੀ ਕੇ ਵੇਖੀ ਹੈ।
ਨਿਰਾਸ਼ਾ ਹੁੰਦੀ ਹੈ, ਦੁੱਖ ਹੁੰਦਾ ਹੈ, ਯਾਦ
ਬੇਟੇ, ਅਜੇ ਵੀ ਨਹੀਂ ਯਾਦ, ਜਿਹਨੇ ਸਾਰੀ ਉਮਰ ਨਾ ਰੋਟੀ ਪਕਾਈ ਹੋਵੇ, ਨਾ ਚਾਹ ਬਣਾਈ ਹੋਵੇ, ਹੈਂ, ਅੱਜ ਰੋਟੀਆਂ ਪਕਾਉਣੀਆਂ ਵੀ।
ਅੱਛਾ ਬਾਪੂ ਜੀ, ਘਰ ਪਰਿਵਾਰ ਦੇ ਵਿੱਚ ਕੌਣ ਕੌਣ?
ਨਾ ਹੀ ਪੁੱਛੋ ਚੰਗਾ।
ਕੀ ਕਹਿੰਦਾ ਆ?
ਮਰੇ ਕਿਤੇ ਬੁੱਢਾ ਮਰਦਾ ਨਹੀਂ, ਸ਼ਰਾਬ ਪੀਂਦਾ, ਉਹ ਕਰਦਾ, ਆਹ ਕਰਦਾ, ਸਾਰੀ ਦਿਹਾੜੀ ਤੇ ਕੁੱਤੇ ਵਾਂਗੂ ਲੱਗਾ ਰਹਿਣਾ। ਸਾਰਿਆਂ ਨੂੰ ਕਹਿੰਦਾ ਸ਼ਰਾਬਾਂ ਪੀਂਦਾ ਇਹ, ਫੀਮਾਂ ਖਾਂਦਾ, ਨਸ਼ੇ ਕਰਦਾ।
ਨਸ਼ੇ ਕਰਦਾ ਤੇ ਤੁਹਾਨੂੰ ਜਮਾ ਨਹੀਂ ਪੁੱਛਦਾ?
ਨਾ ਨਾ ਨਾ।
ਸੋਚਿਆ ਸੀ ਕਦੇ ਕਿ ਇਹ ਟਾਈਮ ਆਊਗਾ ਕਿ ਜਿਸ ਪੁੱਤ ਨੂੰ ਇੰਨਾ ਪਾਲ ਪੋਸ ਕੇ ਵੱਡਾ ਕੀਤਾ, ਤੇ ਸਹਾਰਾ ਬਣਨ ਦੀ ਜਿਹੜੀ ਉਮਰ ਸੀਗੀ, ਇਸ ਟਾਈਮ ਆਰਾਮ ਕਰਨ ਦੀ ਉਮਰ ਸੀ, ਇਸ ਟਾਈਮ ਤੁਸੀਂ ਲੋਕਾਂ ਨੂੰ ਜਿਹੜੇ ਰੋਟੀ ਖਵਾ ਰਹੇ ਬਣਾ ਕੇ।
ਮੇਰੇ ਕਰਮ ਹੀ ਮਾੜੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਕਹਿੰਦੇ ਨੇ ਮੈਂ ਤਾਂ ਦੁੱਖ 'ਚ ਵੀ ਖੁਸ਼ੀਆਂ ਲੱਭਣ ਵਾਲਾ ਇਨਸਾਨ ਸੀ, ਪਰ ਕਿਸਮਤ ਨੇ ਇਦਾਂ ਦੀ ਠੋਕਰ ਮਾਰੀ ਸੀ ਕਿ ਜ਼ਿੰਦਗੀ ਤੋਂ ਵੀ ਮਨ ਭਰ ਗਿਆ। ਜੀ ਹਾਂ, ਅੱਜ ਅਸੀਂ ਤੁਹਾਨੂੰ ਇੱਕ ਇਦਾਂ ਦੀ ਸਟੋਰੀ ਨਾਲ ਰੂਬਰੂ ਕਰਾਵਾਂਗੇ ਜਿਹਨੂੰ ਦੇਖ ਕੇ ਤੁਸੀਂ ਭਾਵੁਕ ਤਾਂ ਹੋਵੋਗੇ, ਪਰ ਤੁਹਾਡੇ ਤੇ ਜਿਹੜਾ ਹੌਸਲਾ ਹੈ ਉਹ ਜ਼ਰੂਰ ਆ ਜਾਊਗਾ। ਅੱਜ ਪਹਿਲੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰ ਆ ਜਿਹਨੂੰ ਇੱਕ ਜੁਗਾੜ ਲਾ ਕੇ ਇੱਕ ਸਮਾਨ ਕੈਰੀ ਕਰਨ ਲਈ ਬਣਾਇਆ ਹੋਇਆ ਹੈ। ਇੱਕ ਬਾਪੂ ਜੀ ਨੇ ਜੋ ਕਿ ਕਿਸ ਹੋਟਲ ਦੇ ਬਿਲਕੁਲ ਸਾਹਮਣੇ ਬਹਿੰਦੇ ਨੇ। ਘਰ ਉਹਨਾਂ ਦੇ ਬੱਚੇ ਤਾਂ ਹੈਗੇ ਆ, ਪਰ ਕੋਈ ਸਹਾਰਾ ਜਿਹੜਾ ਹੈ ਬਣਨ ਨੂੰ ਤਿਆਰ ਨਹੀਂ ਹੈਗਾ। ਇੱਕ ਇੱਥੇ ਜਿਹੜਾ ਹੈ ਸਾਗ ਤੇ ਮੱਕੀ ਦੀ ਰੋਟੀ ਵੇਚ ਰਹੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਦਾ ਨਾਲ ਜਿਹੜਾ ਹਾਦਸਾ ਵਾਪਰਿਆ ਕਿ ਉਹ ਇੰਨੀ ਉਮਰ ਦੇ ਵਿੱਚ ਜਿਹੜਾ ਇੱਥੇ ਸਾਗ ਤੇ ਮੱਕੀ ਦੀ ਰੋਟੀ ਵੇਚ ਰਹੇ ਨੇ, ਕਾਰਨ ਕੀ ਬਣਿਆ। ਸਭ ਤੋਂ ਪਹਿਲਾਂ ਬਾਪੂ ਜੀ ਨਾਲ ਗੱਲ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਠੀਕ।
ਠੀਕ ਹੋ? ਅੱਛਾ ਸਭ ਬਾਪੂ ਜੀ, ਇਹ ਦੱਸੋ ਸਭ ਤੋਂ ਪਹਿਲਾਂ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਸਾਗ ਤੇ ਮੱਕੀ ਦੀ ਰੋਟੀ ਜਿਹੜੀ ਵੇਚ ਰਹੇ ਹੋ?
2 ਸਾਲ।
2 ਸਾਲ ਤੋਂ। ਅੱਛਾ ਬਾਪੂ ਜੀ, ਘਰ ਪਰਿਵਾਰ ਦੇ ਵਿੱਚ ਕੌਣ ਕੌਣ?
ਨਾ ਹੀ ਪੁੱਛੋ ਚੰਗਾ। ਨਾ ਹੀ।
ਪੁੱਤ?
ਮੁੰਡਾ ਇੱਕ, ਕੁੜੀ ਹੈ।
ਕੁੜੀ ਤੇ ਮੁੰਡਾ ਹੈ। ਅੱਛਾ, ਮੁੰਡਾ ਫਿਰ ਪੁੱਛਦਾ ਨਹੀਂ ਤੁਹਾਨੂੰ ਇੰਨੀ ਉਮਰ ਦੇ ਵਿੱਚ ਤੁਸੀਂ ਇੱਥੇ ਆ ਕੇ ਕੰਮ ਕਰ ਰਹੇ ਹੋ?
ਉਹ ਆਂਦੇ ਨੇ ਮਰੇ ਕਿਤੇ, ਸਾਨੂੰ ਮਿਲੇ ਸਭ ਕੁਝ ਤੇ ਅਸੀਂ ਜਾਈਏ।
ਕੀ ਕਹਿੰਦਾ ਆ?
ਮਰੇ ਕਿਤੇ ਬੁੱਢਾ ਮਰਦਾ ਨਹੀਂ, ਸ਼ਰਾਬ ਪੀਂਦਾ, ਉਹ ਕਰਦਾ, ਆਹ ਕਰਦਾ, ਸਾਰੀ ਦਿਹਾੜੀ ਤੇ ਕੁੱਤੇ ਵਾਂਗੂ ਲੱਗਾ ਰਹਿਣਾ। ਸਾਰਿਆਂ ਨੂੰ ਕਹਿੰਦਾ ਸ਼ਰਾਬਾਂ ਪੀਂਦਾ ਇਹ, ਫੀਮਾਂ ਖਾਂਦਾ, ਨਸ਼ੇ ਕਰਦਾ।
ਨਸ਼ੇ ਕਰਦਾ। ਤੇ ਤੁਹਾਨੂੰ ਜਮਾ ਨਹੀਂ ਪੁੱਛਦਾ?
ਨਾ, ਨਾ, ਨਾ।
ਸੋਚਿਆ ਸੀ ਕਦੇ ਕਿ ਇਹ ਟਾਈਮ ਆਊਗਾ ਕਿ ਜਿਸ ਪੁੱਤ ਨੂੰ ਇੰਨਾ ਪਾਲ ਪੋਸ ਕੇ ਵੱਡਾ ਕੀਤਾ, ਤੇ ਸਹਾਰਾ ਬਣਨ ਦੀ ਜਿਹੜੀ ਉਮਰ ਸੀਗੀ ਇਸ ਟਾਈਮ, ਆਰਾਮ ਕਰਨ ਦੀ ਉਮਰ ਸੀ ਇਸ ਟਾਈਮ, ਤੁਸੀਂ ਲੋਕਾਂ ਨੂੰ ਜਿਹੜੇ ਰੋਟੀ ਖਵਾ ਰਹੇ ਹੋ ਬਣਾ ਕੇ।
ਮੇਰੇ ਕਰਮ ਹੀ ਮਾੜੇ ਨੇ।
ਕਰਮਾਂ ਨੂੰ ਕਿਉਂ ਮਾੜੇ ਕਹਿ ਰਹੇ ਹੋ?
ਹੋਰ।
ਕਿੱਦਾਂ ਲੱਗਦਾ ਵੀ ਕਰਮ ਮਾੜੇ ਨੇ?
ਘਰਦੇ ਨੂੰ ਕੈਂਸਰ ਹੋ ਗਿਆ ਸੀ। ਪੈਸਾ ਬੇਹਿਸਾਬ ਲੱਗ ਗਿਆ। ਕਰਜ਼ਾ ਚੜ੍ਹ ਗਿਆ ਸਿਰ ਤੇ, ਫਿਰ ਆਹ ਕੰਮ ਕਰਨਾ ਪਿਆ, ਰੋਟੀ ਤੇ ਖਾਣੀ ਹੈ। ਇੱਕ ਮਹੀਨਾ ਰੋਟੀ ਨਹੀਂ ਸੀ ਖਾਧੀ, ਨਾ ਚਾਹ ਪੀ ਕੇ ਵੇਖੀ ਹੈ। ਬਸ ਪਾਣੀ ਪੂਣੀ ਪੀ ਕੇ ਗੁਜ਼ਾਰਾ ਕਰ ਲਿਆ। ਫਿਰ ਦੋਸਤ ਨੇ ਪੈਸੇ ਦਿੱਤੇ, ਉਹਨੇ ਆ ਕੰਮ ਸ਼ੁਰੂ ਕਰਾਤਾ, ਹੁਣ ਵਧੀਆ ਰੋਟੀ ਖਾ ਰਹੇ ਹਾਂ।
ਕਿੰਨਾ ਟਾਈਮ ਹੋ ਗਿਆ ਤੁਹਾਡੀ ਘਰ ਵਾਲੀ ਦੀ ਡੈਥ ਨੂੰ?
ਉਹ 16 ਚ ਪੂਰੇ ਹੋ ਗਏ।
2016 ਚ ਮਰ ਗਈ। ਉਦੋਂ ਤਾਂ ਇਕੱਲੇ ਹੀ ਰਹਿੰਦੇ ਹੋ, ਇਕੱਲੇ ਹੀ ਕਰਦੇ ਹੋ। ਕੁੜੀ ਨਹੀਂ ਸਹਾਰਾ ਬਣਦੀ, ਕੁੜੀ ਨਹੀਂ ਗੱਲ?
ਕੁੜੀ ਨੇ ਆਪਣਾ ਸਹੁਰਿਆਂ ਦਾ ਘਰ ਵੀ ਛੱਡ ਛੱਡਿਆ। ਉਹਨੇ ਘਰ ਸਹੁਰਿਆਂ ਦਾ ਛੱਡਤਾ। ਛੋਟੀ ਬੇਟੀ ਉਹ ਬੜੀ ਸਿਆਣੀ ਹੈ। ਇੱਕ ਬੇਟਾ ਮਾਮੇ ਨੇ ਲੈ ਲਿਆ ਸੀ। ਉਹ ਤੇ ਉੱਥੇ ਹੀ, ਉਹਨਾਂ ਦੋਵਾਂ ਨੂੰ ਮੈਂ ਕਹਿ ਨਹੀਂ ਸਕਦਾ, ਕਿਉਂਕਿ ਬੇਟੀ ਇਕੱਲੀ ਜਿਹੜੀ ਛੋਟੀ, ਉਹ ਸੱਸ ਦੇ ਕੋਲ ਇਕੱਲੀ ਹੋਈ ਹੈ। ਤੇ ਸਹੁਰਾ ਹੈ ਨਹੀਂ, ਪ੍ਰਾਹੁਣਾ ਚੰਡੀਗੜ੍ਹ ਲੱਗਾ ਹੋਇਆ। ਮੈਂ ਉਹਨੂੰ ਨਹੀਂ ਕਹਿ ਸਕਦਾ ਵੀ ਮੇਰਾ ਆਣ ਕੇ ਕਰੋ।
ਅੱਛਾ, ਇਹ ਉਮੀਦ ਸੀਗੀ ਕਿ ਇਸ ਉਮਰ ਦੇ ਵਿੱਚ ਜਿਹੜਾ ਕੰਮ ਕਰਨਾ ਪਊਗਾ? ਇੱਕ ਪੁੱਤ ਨੂੰ ਰਾਜੇ ਵਾਂਗੂ ਪਾਲਦੇ ਨੇ, ਪਰ ਜਦੋਂ ਉਹਦਾ ਟਾਈਮ ਆਇਆ, ਉਹ ਨਸ਼ਿਆਂ ਦੇ ਵਿੱਚ ਪੈ ਗਿਆ, ਉਹ ਤੁਹਾਨੂੰ ਪੁੱਛਦਾ ਨਹੀਂ, ਕੁੱਟਦਾ ਹੈ?
ਉਹ ਨਹੀਂ, ਉਹ ਤੇ ਮੈਨੂੰ ਨਸ਼ਿਆਂ 'ਚ ਪਾਉਂਦਾ ਵੀ ਇਹ ਨਸ਼ੇ ਕਰਦਾ।
ਅੱਛਾ, ਤੁਹਾਨੂੰ ਕਹਿੰਦਾ ਹੈ ਨਸ਼ੇ ਕਰਦਾ ਹੈ?
ਇਹ ਨਸ਼ੇ ਕਰਦਾ।
ਅੱਛਾ।
ਸਾਰੀ ਦਿਹਾੜੀ ਇੱਥੇ ਬੈਠਾ ਰਹਿਣਾ, ਕੰਮ ਕਰਦਾ ਰਹਿਣਾ, ਤੇ ਜੇ ਮੈਂ ਨਸ਼ੇ ਕਰਦਾ, ਜੇ ਨਸ਼ੇ ਕਰਦਾ ਹਾਂ ਤੇ ਫਿਰ ਇੱਥੇ ਥੋੜ੍ਹੀ ਬੈਠ ਸਕਦਾ।
ਬਿਲਕੁਲ। ਤੇ ਤੁਹਾਨੂੰ ਬੇਬੇ ਦੀ ਯਾਦ ਆਉਂਦੀ ਹੈ ਕਿ ਅੱਜ ਉਹ ਹੁੰਦੀ, ਇਹ ਟਾਈਮ ਨਾ ਦੇਖਣਾ ਪੈਂਦਾ ਆਪ?
ਹੁਣ ਯਾਦ ਕਰਕੇ ਕੀ ਕਰ ਲਾਂਗਾ? ਹੁਣ ਤਾਂ ਜੋ ਹੋ ਗਿਆ ਉਹ ਬੀਤ ਗਈ ਹੈ, ਹੁਣ ਅੱਗੇ ਕੀ ਪੁੱਛਣਾ ਬਈ, ਜੋ ਮਾਲਕ ਨੇ ਕੀਤਾ ਠੀਕ ਕੀਤਾ।
ਅੱਛਾ, ਜਿਹੜਾ ਇਹ ਸਾਗ ਤੇ ਮੱਕੀ ਦੀ ਰੋਟੀ ਬਣਾ ਕੇ ਲੈ ਕੇ ਆਉਂਦੇ ਹੋ, ਇਹ ਆਪ ਹੀ ਤਿਆਰ ਕਰਦੇ?
ਆਪ ਹੀ ਸਾਰਾ ਤਿਆਰ ਕਰਦਾ।
ਕਿੰਨੇ ਵਜੇ?
1:30 ਵਜੇ, 2 ਵਜੇ ਉੱਠ ਪੈਂਦਾ, ਫਿਰ ਸਾਗ ਧਰਦਾ।
ਨਿਰਾਸ਼ਾ ਹੁੰਦੀ ਹੈ, ਦੁੱਖ ਹੁੰਦਾ ਹੈ, ਯਾਦ
ਬੇਟੇ, ਅਜੇ ਵੀ ਨਹੀਂ ਯਾਦ। ਜਿਹਨੇ ਸਾਰੀ ਉਮਰ ਨਾ ਰੋਟੀ ਪਕਾਈ ਹੋਵੇ, ਨਾ ਚਾਹ ਬਣਾਈ ਹੋਵੇ, ਹੈਂ, ਅੱਜ ਰੋਟੀਆਂ ਪਕਾਣੀਆਂ ਵੀ।
ਹੁੰਦਾ ਹੈ ਕਿ ਅੱਜ ਬੇਬੇ ਹੁੰਦੀ ਤਾਂ ਤੁਹਾਨੂੰ ਇਹ ਕੰਮ ਨਾ ਕਰਨਾ ਪੈਂਦਾ, ਅੱਜ ਜੇ ਕਰਨਾ ਵੀ ਪੈਂਦਾ ਤਾਂ ਹੈਲਪ ਕਰਾਉਂਦੇ?
ਨਹੀਂ। ਨਾ, ਨਾ, ਇਹ ਫਿਰ ਕਰਨਾ ਹੀ ਨਹੀਂ ਪੈਣਾ। ਉਹਨਾਂ ਦੇ ਪੈਸਾ ਬੜੇ ਹਿਸਾਬ ਲੱਗ ਗਿਆ ਨਾ, ਲੋਨ ਲਿਆ ਬੈਂਕ ਤੋਂ, ਪੈਨਸ਼ਨ ਸਾਰੀ ਉੱਥੇ ਜਾਂਦੀ ਹੈ। ਅੱਛਾ। ਹਾਂ, ਪੈਨਸ਼ਨ 4 ਸਾਲ ਤੋਂ ਜਾਣੀ ਸੀ, ਹੁਣ ਹੋ ਜਾਣਗੇ। ਫਿਰ ਦੋਸਤ ਨੇ ਸਾਰਾ ਲੋਨ ਲੈ ਕੇ ਦਿੱਤਾ, ਉਹ ਦਿੱਤਾ ਹੈ।
ਤੇ ਜਿਹੜਾ ਲੋਨ ਵਗੈਰਾ ਹੈ, ਜਿੰਨਾ ਵੀ ਕੰਮ ਆ, ਉਹ ਤੁਸੀਂ ਆਪ ਹੁਣ ਜਿਹੜਾ ਕਰਜ਼ਾ ਉਤਾਰ ਰਹੇ ਹੋ?
ਹਾਂ, ਆਪਣਾ ਆਪ ਹੀ ਉਤਾਰ ਰਹੇ। ਜਿੰਨੀ ਪੈਨਸ਼ਨ ਮਿਲਦੀ ਹੈ, ਉਹ ਸਾਰੀ ਪੈਨਸ਼ਨ ਉੱਥੇ ਹੀ ਜਾਂਦੀ। ਮੈਂ 1 ਰੁਪਈਆ ਨਹੀਂ ਲਿਆਉਂਦਾ ਘਰ, ਇੱਥੋਂ ਕਮਾ ਕੇ ਰੋਟੀ ਖਾਂਦਾ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੁੰਦੇ ਹੋ?
ਇੱਥੇ ਸਵੇਰੇ ਆ ਜਾਂਦੇ 7-8 ਵਜੇ। ਜੇ ਕੋਈ ਮੈਂ ਨਾਲ ਜੜੀਆਂ ਬੂਟੀਆਂ ਦਾ ਵੀ ਕਰਦਾ। ਜਿਨ੍ਹਾਂ ਨੂੰ ਕੋਈ ਤਕਲੀਫ ਹੁੰਦੀ ਹੈ, ਜਿਵੇਂ ਪੀਲੀਆ ਹੋ ਗਿਆ ਕਿਸੇ ਨੂੰ, ਸਿਰ ਦਰਦ ਜਾਂ ਜ਼ੁਕਾਮ ਖਾਂਸੀ ਹੋ ਗਈ, ਉਹਦਾ ਵੀ ਕਰਦਾ। ਕੋਈ ਹੋਰ ਬਿਮਾਰੀ ਹੈ, ਉਹਦਾ ਵੀ ਬਾਹਰੋਂ ਦਵਾਈਆਂ ਮੰਗਾ ਕੇ ਜਾਪਾਨ ਤੋਂ ਤੇ ਬੰਗਲੌਰ ਤੋਂ ਉਹ ਵੀ ਦੇਣਾ। ਹਾਂਜੀ, ਉਹ ਉਹਨਾਂ ਦੇ ਪੈਸੇ ਲੱਗਦੇ ਨੇ। ਬਵਾਸੀਰ ਏ, ਇਹ 3 ਦਿਨਾਂ 'ਚ ਠੀਕ ਹੈ। ਪੀਲੀਆ 5 ਮਿੰਟ ਬਾਅਦ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਜਿੰਨਾ ਜ਼ਿਆਦਾ ਹੋਏਗਾ ਫਿਰ 5-4 ਦਿਨ ਲੱਗ ਜਾਣਗੇ, ਨਹੀਂ 3 ਦਿਨਾਂ 'ਚ ਠੀਕ ਹੈ।
ਖਰਚਾ ਪਾਣੀ ਨਿਕਲ ਜਾਂਦਾ ਹੈ ਜਿਹੜਾ ਸਾਗ?
ਨਹੀਂ ਲੈਂਦਾ ਮੈਂ।
ਉਹਨਾਂ ਤੋਂ ਪੈਸੇ ਨਹੀਂ ਲੈਂਦੇ, ਫ੍ਰੀ 'ਚ ਸੇਵਾ ਕਰਦੇ?
ਫ੍ਰੀ 'ਚ।
ਕੀ ਬਾਤ ਹੈ! ਬਾਪੂ ਜੀ ਦੇ ਹੌਸਲੇ ਨੂੰ ਦੇਖੋ, ਕਹਿੰਦੇ ਵੀ ਕਮਾਉਣ ਵਾਲਾ ਕੋਈ ਹੈ ਨਹੀਂ, ਆਪਣਾ ਗੁਜ਼ਾਰਾ ਆਪ ਕਰਦੇ ਨੇ, ਲੋਕਾਂ ਨੂੰ ਜਿਹੜੇ ਮੱਕੀ ਦੀ ਰੋਟੀ ਤੇ ਸਾਗ ਖਵਾ ਰਹੇ ਨੇ। ਪਰ ਜਿਹੜੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜੇ ਕਹਿੰਦੇ ਕਿਸੇ ਨੂੰ ਪੀਲੀਆ ਹੈ ਜਾਂ ਕੋਈ ਵੀ ਬਿਮਾਰੀ ਹੈ, ਬਵਾਸੀਰ ਹੈ ਜਾਂ ਕੋਈ ਹੋਰ ਬਿਮਾਰੀ ਹੈ, ਉਹਦਾ ਜਿਹੜਾ ਹੈ ਫ੍ਰੀ ਦੇ ਵਿੱਚ ਜਿਹੜਾ ਇਲਾਜ ਕਰਦੇ, ਫ੍ਰੀ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਬਾਪੂ ਜੀ, ਅੱਛਾ ਇੱਕ ਗੱਲ ਦੱਸੋ, ਇੱਕ ਪਲੇਟ ਕਿੰਨੇ ਦੀ ਹੁੰਦੀ ਹੈ ਤੁਹਾਡੀ?
50 ਰੁਪਏ ਦੀ ਹੈ, ਜੇ ਕੋਈ ਗਰੀਬ ਆ ਗਿਆ।
ਹਾਂ, ਪੈਸੇ ਨਹੀਂ ਲੈਂਦੇ। ਅੱਛਾ, ਭਾਵੁਕ ਕਿਉਂ ਹੋ ਰਹੇ ਹੋ, ਰੋ ਕਿਉਂ ਰਹੇ ਹੋ? ਹੈਂ?
ਕੀ ਦੱਸਾਂ?
ਕੀ ਹੋਇਆ ਦੱਸੋ ਸਾਨੂੰ, ਦੱਸੋ ਕੀ ਹੋਇਆ?
ਬੇਟੇ, ਜਿਸ ਹੱਥ ਨੇ ਕਦੀ ਕਿਸੇ ਤੋਂ ਪਾਣੀ ਵੀ ਨਾ ਪੀਤਾ ਹੋਵੇ, ਹੈਂ, ਖਵਾਇਆ ਹੀ ਹੈ, ਕਿਸੇ ਤੋਂ ਚਾਹ ਦਾ ਕੱਪ ਨਹੀਂ ਪੀਤਾ, ਖਵਾ ਕੇ ਹੀ ਆਇਆ ਤੇ ਅੱਜ ਮੈਨੂੰ ਧੱਕੇ ਖਾਣੇ ਪਏ ਨੇ।
ਜ਼ਿੰਦਗੀ ਤੋਂ ਮਨ ਭਰ ਗਿਆ ਹੈ ਇੰਨੇ ਹਾਲਾਤ ਦੇਖ ਕੇ ਇੱਧਰ?
ਹਾਂਜੀ।
ਅੱਛਾ, ਕਦੇ ਸੋਚਿਆ ਨਹੀਂ ਕਿ ਆਪਣੀ ਜ਼ਿੰਦਗੀ ਨੂੰ ਕਿਸੇ ਆਸ਼ਰਮ ਦੇ ਵਿੱਚ ਜਾ ਕੇ ਜਾਂ ਕਿਸੇ ਹੋਰ ਸਥਾਨ ਦੇ ਵਿੱਚ ਜਾ ਕੇ ਬਤੀਤ ਕਰ ਲਾਂ?
ਨਾ ਜੀ, ਨਾ। ਨਾ ਜੀ ਨਾ, ਇਹ ਤਾਂ ਕੰਮ ਕਰਨਾ ਹੀ ਨਹੀਂ। ਕਿਸੇ ਅੱਗੇ ਆਇਆ ਨਹੀਂ ਹੱਥ ਅੱਡਣਾ ਮੈਨੂੰ ਦੇ ਦੇ। ਮਾਲਕ ਅੱਗੇ ਅਰਦਾਸ ਕੀਤੀ, ਮਾਲਕਾ ਆਈ ਦੀ ਆਵੇ ਬੈਠੇ ਸਰਦਾਰ। ਇਹ ਦੇ ਗਏ, ਹੁਣ ਕੰਮ ਰੁਕ ਗਿਆ ਸੀ, ਦੇ ਗਏ, ਫਿਰ ਸ਼ੁਰੂ ਕਰ।
ਸੋ ਬਾਪੂ ਜੀ ਦੇ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਭਾਵੁਕ ਹੋ ਰਹੇ ਨੇ। ਬਾਪੂ ਜੀ ਰੋ ਰਹੇ ਨੇ, ਕਹਿੰਦੇ ਕਿ ਹਮੇਸ਼ਾ ਹੱਥ ਐਂ ਰੱਖਣਾ ਹੈ, ਐਂ ਨਹੀਂ ਰੱਖਣਾ, ਕਿਸੇ ਤੋਂ ਮੰਗਣਾ ਨਹੀਂ ਹੈਗਾ। ਮਿਹਨਤ ਕਰਕੇ ਅੱਜ ਵੀ ਖਾ ਰਹੇ ਨੇ। ਇਹਨਾਂ ਦਾ ਹੌਸਲਾ ਦੇਖ ਲਓ ਕਿ ਕਿੰਨੇ ਮਿਹਨਤ ਕਰਕੇ ਅੱਜ ਵੀ ਰੋਟੀ ਜਿਹੜੀ ਇਹ ਖਾ ਰਹੇ ਨੇ। ਬਾਪੂ ਜੀ, ਜੇ ਕਿਸੇ ਨੇ ਇੱਥੇ ਆਣਾ ਹੋਵੇ ਜਾਂ ਤੁਹਾਡੀ ਹੈਲਪ ਕਰਨੀ ਹੋਵੇ, ਕੋਈ ਨੰਬਰ ਵਗੈਰਾ ਦੇ ਦੋਗੇ ਆਪਣਾ ਜਾਂ ਲੋਕੇਸ਼ਨ ਦੱਸ ਦੋਗੇ?
ਬੇਟੇ, ਨਾ ਹੀ ਦੇਣ ਤਾਂ ਚੰਗਾ ਹੀ ਹੈ।
ਕਿਉਂ, ਲੈਣਾ ਕਿਉਂ ਨਹੀਂ ਚਾਹੁੰਦੇ?
ਵਾਹਿਗੁਰੂ ਆਪੇ ਦੇਈ ਜਾਂਦਾ, ਕੀ ਲੋੜ ਹੈ? ਆਪਣਾ ਜਿਹੜਾ ਦਾਲ ਫੁਲਕਾ ਚੱਲੀ ਜਾਂਦਾ, ਕੀ ਕਰਨਾ ਹੈ? ਐਵੇਂ ਅੱਗੇ ਦਿੱਤੀ ਹੈ, ਲੋਕਾਂ ਨੇ ਮਦਦ ਕੀਤੀ ਹੈ।
ਅੱਛਾ, ਜਿਵੇਂ ਗਰਮੀਆਂ ਆ ਜਾਣਗੀਆਂ, ਫਿਰ ਗਰਮੀ 'ਚ ਵੀ ਇਹੀ ਰੱਖਦੇ ਹੋ ਮੱਕੀ ਦੀ ਰੋਟੀ ਦੇ ਸਾਗ?
ਨਹੀਂ ਨਹੀਂ, ਗਰਮੀ 'ਚ ਫਿਰ ਲੱਸੀ, ਦਹੀਂ ਤੇ ਹੋਰ ਵੀ ਚੀਜ਼ਾਂ। ਤੇ ਜੇ ਕੋਈ ਕਹਿੰਦਾ ਬਈ ਸਾਗ ਖਾਣਾ ਹੈ, ਉਸ ਦਿਨ ਆਰਡਰ ਦੇ ਦਿੰਦੇ ਨੇ, ਫਿਰ ਉਦੋਂ ਬਣਾ ਦਈਦੀ। ਹਾਂ।
ਅੱਛਾ, ਜਿਹੜਾ ਸਾਗ ਬਣਾਉਂਦੇ ਹੋ ਫਿਰ ਆਪ ਬਣਾਉਂਦੇ ਹੋ?
ਆਪ ਹੀ, ਸਾਰਾ ਕੰਮ ਆਪ ਕਰਦਾ, ਕਿਸੇ ਕੋਲੋਂ ਨਹੀਂ।
ਮੁੰਡਾ ਨਹੀਂ ਪੁੱਛਦਾ?
ਨਾ ਨਾ, ਉਹਨਾਂ ਨੂੰ ਤਾਂ ਕੋਈ ਮਤਲਬ ਨਹੀਂ।
ਇੱਕ ਮੁੰਡਾ ਸੀ, ਇਹਨੇ ਰੀਝਾਂ ਨਾਲ ਪਾਲਿਆ ਸੀਗਾ ਹੈ, ਅੱਜ ਉਹਨੇ ਇਦਾਂ ਦਾ ਦਿਨ ਦਿਖਾਤਾ ਕਿ ਇੱਕ ਰੋਡ ਦੇ ਕਿਨਾਰੇ ਸਟਾਲ ਲਾ ਕੇ ਆਪਣਾ ਗੁਜ਼ਾਰਾ।
ਲਵਾਤਾ ਸੀ, ਨੌਕਰੀ ਤੇ ਵੀ ਲਵਾਤਾ ਸੀ ਮੇਰੇ ਅਫਸਰਾਂ ਨੇ। ਉਹਨੇ ਚੰਗੀ ਉਸ ਤੋਂ ਵੀ ਹੇਰਾ ਫੇਰੀ ਲੱਗ ਗਿਆ ਸੀ ਕਰਨ।
ਅੱਛਾ, ਪਹਿਲਾਂ ਕੀ ਕਰਦੇ ਸੀ ਬਾਪੂ ਜੀ ਤੁਸੀਂ?
ਮੈਂ ਸਰਵਿਸ ਕਰਦਾ ਸੀ ਯੂਨੀਵਰਸਿਟੀ 'ਚ ਹੀ।
ਯੂਨੀਵਰਸਿਟੀ 'ਚ ਪੜ੍ਹਾਉਂਦੇ ਸੀ?
ਹਾਂ। ਨਹੀਂ, ਪ੍ਰੈਕਟੀਕਲ ਕਰਵਾਉਂਦਾ ਸੀ ਡਾਕਟਰਾਂ ਦੇ ਨਾਲ ਲੱਗ ਕੇ ਉਹਨਾਂ ਦੇ ਬੱਚਿਆਂ ਨੂੰ, ਤੇ ਹੋਰ ਫਸਲਾਂ ਦੇ ਬਾਰੇ ਬੀਜ ਬੂਜ ਕੋਈ ਤਿਆਰ ਜਿਹੜਾ ਹੋਣਾ ਉਹ ਨਾਲ ਤਿਆਰ ਕਰਾਉਂਦੇ ਸੀ।
ਠੀਕ। ਸੋ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦੇ ਹਾਲਾਤ ਕਿੰਨੇ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ ਭਾਵੁਕ ਹੋ ਰਹੇ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾਤੀਆਂ, ਇਸ ਦੇ ਨਾਲ ਨਾਲ ਤੁਹਾਨੂੰ ਦਿਖਾਤਾ ਕਿ ਬਾਪੂ ਜੀ ਦਾ ਦੁੱਖ ਕਿੰਨਾ ਜ਼ਿਆਦਾ ਵੱਡਾ ਹੈ। ਜੇਕਰ ਆਪਾਂ ਇੱਕ ਔਲਾਦ ਦੀ ਆਪਾਂ ਗੱਲ ਕਰਦੇ, ਕਹਿੰਦੇ ਚਾਰ ਪੁੱਤ ਨੂੰ ਇੱਕ ਬਾਪੂ ਤੋਂ ਬਣਾ ਕੇ ਪਾਲ ਪੋਸ ਕੇ ਉਹਨਾਂ ਨੂੰ ਵੱਡਾ ਕਰ ਦਿੰਦਾ, ਪਰ ਜਦੋਂ ਉਹਨਾਂ ਦੀ ਵਾਰੀ ਆ ਜਾਂਦੀ ਹੈ, ਉਹ ਕਹਿੰਦੇ ਉਹਨਾਂ ਨੂੰ ਪੁੱਛਦੀ ਨਹੀਂ ਹੈ। ਕਿਤੇ ਨਾ ਕਿਤੇ ਜਿਹੜੀ ਗੱਲ ਆ ਬਿਲਕੁਲ ਹਕੀਕਤ ਤੇ ਸੱਚਾਈ ਜਿਹੜੀ ਅੱਜ ਤੁਹਾਨੂੰ ਰੂਬਰੂ ਕਰਾਈ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਦਾਂ ਦੀ ਔਲਾਦਾਂ ਨੂੰ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਲਾਈਕ ਕਰ ਦਿਓ। ਜੇਕਰ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਹੋ ਤਾਂ ਪਲੀਜ਼ ਇਹਨਾਂ ਦੀ ਹੈਲਪ ਕਰ ਦਿਓ। ਕਹਿੰਦੇ ਵੀ ਹੱਥ ਜਿਹੜਾ ਹੈ ਇਦਾਂ ਕਰਕੇ ਨਹੀਂ, ਇਦਾਂ ਕਰਕੇ ਨਹੀਂ, ਇਦਾਂ ਕਰਕੇ ਮੈਨੂੰ ਚਾਹੀਦਾ ਹੈ, ਕਿਉਂਕਿ ਇਦਾਂ ਇਹਨਾਂ ਦੀ ਜੇਕਰ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਸਾਗ ਤੇ ਮੱਕੀ ਦੀ ਰੋਟੀ ਖਾ ਲਿਓ ਤਾਂ ਕਿ ਇਹਨਾਂ ਦੀ ਹੈਲਪ ਹੋ ਸਕੇ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਨੀ ਨਾਲ।